ਸਰ, ਤੁਹਾਡਾ ਸ਼ੁਭ ਨਾਮ?
ਲਖਵੀਰ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੋ ਅੱਜ ਐਕਸੀਡੈਂਟ ਹੋਇਆ ਜੀ, ਮੇਰਾ ਬੇਟਾ ਸੁਭਾਨਪੁਰ ਤੋਂ ਕਪੂਰਥਲਾ ਨੂੰ ਪਿੰਡ ਵਾਪਸੀ ਆ ਰਿਹਾ ਸੀ ਜਿਹੜੇ ਸੁਭਾਨਪੁਰ ਰੋਡ ਤੇ ਜਿਹੜੀ ਕਪੂਰਥਲਾ ਤੋਂ ਸੁਭਾਨਪੁਰ ਗੱਡੀ ਆ ਰਹੀ ਸੀ ਕਿਸੇ ਦੀ, ਜਿਹਨੇ ਓਵਰਟੇਕ ਤੋਂ ਕੀ ਮਤਲਬ ਦੂਜੀ ਸਾਈਡ ਤੇ ਜਾ ਕੇ ਸਾਡੀ ਗੱਡੀ ਦੇ ਵਿੱਚ ਇਹਨੇ ਗੱਡੀ ਮਾਰੀ ਹੈਗੀ ਹੈ।
ਜੀ। ਜੀ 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 ਜੀ
ਆਪਣੀ ਸਾਈਡ ਤੋਂ ਦੂਜੀ ਸਾਈਡ ਤੇ ਤਿੰਨ ਚਾਰ ਪਲਟੀਆਂ ਖਾ ਕੇ ਡਿੱਗੀ ਹੈ ਔਰ ਗੱਡੀ ਦੀ ਕਾਫੀ ਸਪੀਡ ਹੋਣ ਕਰਕੇ ਇਹ ਬਹੁਤ ਵੱਡਾ ਹਾਦਸਾ ਹੋਇਆ।
ਜੀ ਜੀ ਜੀ
ਸਾਡੀ ਗੱਡੀ ਜਿਹੜੀ ਬਹੁਤ ਵੱਡੀ ਨੁਕਸਾਨੀ ਗਈ ਹੈ ਤੇ ਬਾਕੀ ਉਸ ਪਰਮਾਤਮਾ ਦੀ ਕਿਰਪਾ ਨਾਲ ਜਾਨੀ ਨੁਕਸਾਨ ਹੋਣ ਤੋਂ ਬਹੁਤ ਹੀ ਮੁਸ਼ਕਲ ਨਾਲ ਬਚਿਆ ਜੀ।
ਜੀ ਜੀ। ਕੌਣ ਕੌਣ ਸੀਗਾ ਗੱਡੀ ਵਿੱਚ?
ਗੱਡੀ ਵਿੱਚ ਮੇਰਾ ਬੇਟਾ ਤੇ ਮੇਰੀ ਨੂੰਹ ਸੀ ਜੀ।
ਕੋਈ ਸੱਟਾਂ ਲੱਗੀਆਂ ਉਹਨਾਂ ਦੇ?
ਹਾਂ, ਬੇਟੇ ਸੱਟ ਕਾਫੀ ਲੱਗੀਆਂ ਜੀ, ਸੱਟ ਦੇ ਗੋਡੇ ਸੱਟ ਲੱਗੀ ਹੈ, ਹੱਥ ਸੱਟ ਲੱਗੀ ਹੈ ਉਹਨਾਂ ਦੇ।
ਮੌਕੇ 'ਤੇ ਪੁਲਿਸ ਪਹੁੰਚੀ ਜੀ?
ਮੌਕੇ ਤੇ ਪੁਲਿਸ ਲੈ ਕੇ ਮੌਕੇ ਦੇਖਿਆ ਮੌਕੇ ਤੇ ਪੁਲਿਸ ਨੇ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਅੰਦਾਜ਼ਾ?
ਇਹ ਤਕਰੀਬਨ 4:45 ਵਜੇ ਦਾ ਮੌਕਾ ਜੀ,
ਜੀ ਜੀ।
ਸ਼ਾਮ ਦਾ?
ਸ਼ਾਮ ਦਾ ਜੀ।
ਠੀਕ ਹੈ ਜੀ।
ਅਤੇ ਜੀ ਦੂਜੀ ਗੱਡੀ ਸੀਗੀ, ਉਹਦੇ ਵਿੱਚ ਕੌਣ ਕੌਣ ਸੀਗਾ?
ਉਹਦੇ ਵਿੱਚ ਉਹਨਾਂ ਦਾ ਤਕਰੀਬਨ ਇੱਕ ਬੱਚਾ ਸੀ ਤੇ ਇੱਕ ਲੇਡੀ ਸੀ, ਇੱਕ ਉਹਨਾਂ ਦਾ ਗੱਡੀ ਚਲਾ ਰਿਹਾ ਸੀ ਜੀ।
ਜੀ ਜੀ। ਤੁਸੀਂ ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਕਿ ਚੱਲ ਜਿਹੜੀ ਜੋ ਜਿੰਨਾ ਨੁਕਸਾਨ ਹੋਇਆ ਸਾਡੀ ਗੱਡੀ ਦਾ, ਇਹਨੂੰ ਪੂਰਾ ਕੀਤਾ ਜਾਵੇ।
ਸਰ, ਤੁਹਾਡਾ ਸ਼ੁਭ ਨਾਮ?
ਮੈਂ ASA Paramjit Singh ਹਾਂ ਜੀ, ਚੌਂਕੀ ਇੰਚਾਰਜ ਬਾਦਸ਼ਾਹਪੁਰ, ਥਾਣਾ ਸੁਭਾਨਪੁਰ, ਕਪੂਰਥਲਾ ਜੀ।
ਜੀ ਸਰ, ਦੋ ਗੱਡੀਆਂ ਦਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂ ਭਾਜੀ, ਇੱਥੇ ਪਿੰਡ ਬੂਟਾਂ ਲਾਗੇ ਦੋ ਗੱਡੀਆਂ ਸੀ, ਅਲਟੋ ਗੱਡੀ ਤੇ ਬਰੀਜਾ ਗੱਡੀ ਸੀਗੀਆਂ, ਉਹ ਆਪਸ ਵਿੱਚ ਟਕਰਾਈਆਂ ਆ।
ਜੀ ਜੀ
ਦੋਨਾਂ ਗੱਡੀਆਂ ਦਾ ਤਾਂ ਕਾਫੀ ਨੁਕਸਾਨ ਹੋਇਆ ਤੇ ਵੈਸੇ ਕਿਸੇ ਦੇ ਸੱਟ ਵੇਟ ਤਾਂ ਨਹੀਂ ਲੱਗੀ, ਇਸ ਗੱਲੋਂ ਬਚਾਅ ਰਹਿ ਗਿਆ।
ਜੀ
ਤੇ ਦੋਨੇ ਪਾਰਟੀ ਆ ਰਹੀਆਂ, ਦੇਖ ਰਹੇ ਨੇ ਉਹਨੂੰ ਵੀ, ਤੇ ਜੋ ਵੀ ਕਾਨੂੰਨ ਅਨੁਸਾਰ ਬਣੇ ਕਾਰਵਾਈ ਕਰਾਂਗੇ।
ਜੀ ਜੀ।